ਇਹ ਜਾਣ ਕੇ ਜਾ ਰਹੇ ਆ।
ਕੀ ਹੋਇਆ ਭਾਜੀ? ਕੀ ਨਾਮ ਕੀ ਮੁੰਡੇ ਤੁਹਾਡਾ? ਕੀ ਨਾਮ ਕੀ ਭਾਜੀ ਤੁਹਾਡਾ? ਕੀ ਨਾਮ?
ਸਾਰੇ ਜਣੇ ਰਲੇ ਹੋਏ ਆ ਵਿੱਚ।
ਚੂੜਾ ਪਾਇਆ ਹੋਇਆ ਕੁੜੀ ਨੇ, ਜਿਹੜੀ ਕਿ ਆਪਣੇ ਘਰ ਦੇ ਵਿੱਚ ਰਹਿਣ ਆਈ ਜਿੱਥੇ ਉਹਦਾ ਵਿਆਹ ਹੋਇਆ।
14 ਤਰੀਕ ਤੋਂ ਮੇਰੇ ਘਰ ਵਾਲਿਆਂ ਨੂੰ ਇਹਨਾਂ ਨੇ ਸਾਜ਼ਿਸ਼ ਦੇ ਨਾਲ ਭਜਾ ਦਿੱਤਾ ਗਿਆ ਹੈ। ਅੱਜ ਇਹ ਮੈਨੂੰ ਘਰ ਵਿੱਚ ਵੜਨ ਨਹੀਂ ਦੇ ਰਹੇ।
ਕੌਣ?
ਇਹ ਸਹੁਰਾ ਪਰਿਵਾਰ।
ਕਿਹੜੀਆਂ ਵਿਆਹ ਹੈ ਤੁਹਾਡਾ?
ਮੇਰਾ ਮਨਜੀਤ ਨਗਰ ਇਸੇ ਘਰ ਵਿੱਚ ਵਿਆਹ ਹੋਇਆ ਸੀ।
ਇਹ ਜਿਹੜਾ ਹਸਬੈਂਡ ਆ, ਉਹ ਭੱਜ ਗਿਆ ਹੋਇਆ ਕੁਝ ਕੁੜੀ ਨੂੰ ਲੈ ਕੇ।
ਅੱਛਾ, ਜਿੰਨਾ ਮੈਰਿਜ ਹੋਈ ਸੀਗੀ? ਉਹ ਕਿਉਂ ਭੱਜ ਗਿਆ?
ਹਾਂਜੀ, LOVE MARRIAGE ਹੋਈ ਹੈ, ਪਤਾ ਨਹੀਂ ਕਿਸ ਕੁੜੀ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਹਾਂਜੀ, 7 ਮਹੀਨੇ, 6 ਮਹੀਨੇ ਹੋ ਚੁੱਕੇ ਮੈਰਿਜ ਨੂੰ।
ਮੈਰਿਜ ਨੂੰ ਕਿੰਨਾ ਟਾਈਮ ਹੋਇਆ? ਤੇ ਭੱਜ ਕਿਉਂ ਗਏ, ਮਤਲਬ ਕਿੱਦਾਂ?
ਕੀ ਪਤਾ, ਕੋਈ ਆਪਣੀ ਕੁਝ ਕੁੜੀ ਨਾਲ ਭੱਜ ਕੇ ਗਿਆ।
LOVE MARRIAGE ਹੋਈ ਉਸ ਲੜਕੇ ਦੀ?
ਹਾਂਜੀ, ਉਹਨੂੰ ਵੀ LOVE MARRIAGE ਹੋਈ ਆ।
ਅੱਛਾ, ਇੱਥੇ ਵੀ LOVE MARRIAGE ਸੀ?
ਇੱਥੇ LOVE MARRIAGE ਹੋ ਕੇ ਇੱਥੇ ਵਿਆਹ।
ਇਹ ਜਿਹੜੀ ਮੈਰਿਜ ਦੀ ਫੋਟੋ, ਜਿਹੜੀ LOVE MARRIAGE ਹੋਈ ਸੀਗੀ ਲੜਕੇ ਦੀ, ਇਹ ਫੋਟੋ ਹੈ ਜੀ।
50-60 ਬੰਦੇ ਆਏ ਨੇ, ਅਸੀਂ ਵਿਆਹ ਕੀਤਾ ਵਾ।
ਹੂੰ
ਚਰਨ ਕਮਲ ਗੁਰਦੁਆਰੇ ਬਸਤੀ ਸ਼ੇਖ ਚੰਦ ਨਾਲ ਵਿਆਹ ਕੀਤਾ ਸੀ। ਵਿਆਹ ਤੋਂ 2-3 ਮਹੀਨੇ ਬਾਅਦ ਹੀ ਕੁੜੀ ਨੇ ਸਾਨੂੰ ਅੱਗੇ ਦੱਸਿਆ ਕਿ ਮੇਰਾ ਘਰ ਵਾਲਾ ਮਾਰਦਾ ਕੁੱਟਦਾ ਵਾ।
ਹੂੰ
ਅਸੀਂ ਇਹਨੂੰ ਪੁੱਛਿਆ ਕਾਹਦੇ ਵਾਸਤੇ ਮਾਰਦਾ ਕੁੱਟਦਾ ਵਾ? ਅਸੀਂ ਇਹਨਾਂ ਦੇ ਘਰ ਆਏ ਹਾਂ। ਇਹਨੇ ਮੈਂ ਕਿਹਾ ਬੇਟਾ ਦੱਸ ਕਾਹਦੇ ਵਾਸਤੇ ਮਾਰਦਾ ਕੁੱਟਦਾ ਪਿਆ? ਕਹਿੰਦੇ ਪਾਪਾ ਇੱਕ ਦੂਜੀ ਕੁੜੀ ਨਾਲ ਗੱਲ ਕਰਦਾ ਪਿਆ ਸੀ, ਇਹਦਾ ਫੋਨ ਮੈਂ ਪਕੜ ਲਿਆ ਵਾ। ਮੈਂ ਕਿਹਾ ਤੂੰ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਹੈ?
ਹੂੰ
ਕਹਿੰਦੇ ਪੇਰੈਂਟਸ ਨਾਲ ਗੱਲ ਕੀਤੀ। ਕਹਿੰਦੇ ਤੂੰ ਝੂਠ ਬੋਲਦੀ ਪਈ ਹੈਗੀ।
ਜੀ ਜੀ।
ਇਹਨੇ ਉਹ ਗੱਲ ਆਪਾਂ ਚਲੋ ਬੈਠ ਕੇ ਇਹਨਾਂ ਨੇ ਬੇੜੀ ਚਲੋ ਇਹ ਤੋਂ ਮੁੰਡਾ ਵੀ ਕਹਿੰਦਾ ਮੈਨੂੰ ਕੋਈ ਗੱਲ ਨਹੀਂ, ਮੈਂ ਨਹੀਂ ਕੋਈ ਗੱਲਬਾਤ। ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਤਾਲਾ ਲਾ ਕੇ ਗਏ ਨੇ। ਦੋਸਤੋ, ਇਸ ਤੋਂ ਵੱਡੀ ਗਲਤ ਹਰਕਤ ਕੀ ਹੋ ਸਕਦੀ ਹੈ ਸਾਡੇ ਨਾਲ?
ਜਾਂ ਤਾਂ ਪੁਲਿਸ ਵਾਲਿਆਂ ਨੂੰ ਕਹੋ ਮੈਨੂੰ ਆਪਣੇ ਉੱਥੇ ਕਮਰਾ ਦੇ ਦਿਓ, ਮੈਂ ਉੱਥੇ ਰਹਿ ਲੈਂਦੀ।
ਨਹੀਂ, ਕੋਈ ਡਿਮਾਂਡ ਵਗੈਰਾ ਕਰ ਰਹੇ ਜਾਂ ਕਿੱਦਾਂ, ਕੀ ਹੋਇਆ ਕੀ?
ਅਸੀਂ ਡਿਮਾਂਡ ਸਾਰਾ ਇਹੀ ਕਰਨਾ ਚਾਹੁੰਦੇ
ਨਹੀਂ ਨਹੀਂ, ਤੁਸੀਂ ਨਹੀਂ, ਉਹ ਕੋਈ ਡਿਮਾਂਡ ਵਗੈਰਾ ਰੱਖੀ ਸੀ ਕੋਈ, ਜਾਂ ਕੋਈ ਜਿਹੜੀ ਤੁਸੀਂ ਪੂਰੀ ਨਹੀਂ
ਨਹੀਂ, ਉਹ ਕੋਈ ਡਿਮਾਂਡ ਕਰਦੇ ਆ ਮੁੰਡੇ ਵੱਲੋਂ?
ਨਹੀਂ, ਕੋਈ ਡਿਮਾਂਡ ਇਹੀ ਸੀ ਕਿ ਇਹ
ਕੀਤੀ ਜਾਂ ਇਦਾਂ ਗੱਲਾਂ?
ਇਹ ਵੀ ਗੱਲ ਹੈ ਨਾ।
ਕੁੜੀ ਨੇ ਇਹੀ ਗੱਲ ਕੀਤੀ ਸੀ ਕਿ ਮੈਂ ਸਹੀ ਘਰ 'ਚ ਰਹੀਏ, ਆਪਾਂ ਰੋਟੀ ਪਾਣੀ ਕਰਨੇ ਪਿਆ। ਕੁੜੀ ਸਾਡੀ ਟਿਊਸ਼ਨਾਂ ਪੜ੍ਹਾਉਂਦੀ ਸੀ, ਆਪਣੀ ਕੋਈ ਇਹਨਾਂ ਕੋਲ ਪੈਸਾ ਨਹੀਂ ਮੰਗਦੀ ਸੀ ਕਿ ਵੀ ਮੈਨੂੰ ਖਰਚਾ ਦਿਓ, ਮੈਨੂੰ ਇਦਾਂ ਦਿਓ। ਆਪਣੀ ਟਿਊਸ਼ਨ ਸੈਂਟਰ ਨੇ ਖੋਲ੍ਹਿਆ ਅਸੀਂ ਮਿੱਠੂ ਬਸਤੀ।
ਹੂੰ
ਕੋਈ ਇਹਨਾਂ ਕੋਲ ਪੈਸਾ ਨਹੀਂ ਮੰਗਦੀ ਕੋਈ।
ਸਰ, ਮੇਰੀ ਮੰਗ ਇਹ ਹੈ ਕਿ ਜਦ ਤੱਕ ਮੁੰਡਾ ਨਹੀਂ ਆਇਆ, ਨਹੀਂ ਆਉਂਦਾ ਜਾਂ ਨਹੀਂ ਪੇਸ਼ ਹੁੰਦਾ,
ਬਸ ਮੁੰਡੇ ਦਾ ਦਿਮਾਗ ਖਰਾਬ ਹੋਇਆ ਜੀ, ਮੁੰਡਾ ਦੌੜ ਗਿਆ ਕੁੜੀ ਨੂੰ ਲੈ ਕੇ।
ਹੂੰ ਕੀ ਹੁਣ ਮੰਗ ਕੀ ਤੁਹਾਡੀ?
ਮੈਨੂੰ ਇਸ ਘਰ ਵਿੱਚ ਰਹਿਣ ਲਈ ਜਗ੍ਹਾ ਦਿੱਤੀ ਜਾਵੇ, ਕਿਉਂਕਿ ਸਰ ਮੈਂ ਇੱਥੇ ਵਿਆਹ ਕੇ ਆਈ ਹਾਂ, ਕੋਈ ਮੈਂ ਏਦਾਂ ਚੱਕ ਕੇ ਨਹੀਂ ਲਿਆਂਦੀ।
ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕੁੜੀ ਨੂੰ ਕੁੜੀ ਦੇ ਘਰ ਰੱਖਿਆ ਜਾਵੇ।
ਤੇ ਇਹਨਾਂ ਵੱਲੋਂ ਹੁਣ ਕੀ ਕਿਹਾ ਜਾ ਰਿਹਾ, ਬੇਦਖਲ ਕਰਤਾ ਮੁੰਡੇ ਨੂੰ?
ਇਹ ਚਾਹੁੰਦੇ ਆ ਸਰ, ਇਹ ਕਹਿੰਦੇ ਆ ਕਿ 14/4 ਨੂੰ ਮੁੰਡਾ ਗਿਆ ਵਾ, 15/4 ਨੂੰ ਮੁੰਡੇ ਨੂੰ ਬੇਦਖਲ ਕਰਤਾ ਵਾ ਤੇ ਕਹਿੰਦੇ ਅਸੀਂ ਕੁੜੀ ਨੂੰ ਘਰ ਨਹੀਂ ਰੱਖਣਾ ਇੱਥੇ।
ਅੱਛਾ ਜੀ।
ਕੋਈ ਬੇਦਖਲੀ ਦਾ ਉਹਨਾਂ ਨੇ ਪੁਲਿਸ ਨੂੰ ਦਿਖਾਇਆ ਕੁਝ, ਬੇਦਖਲ ਕੀਤਾ ਜਾਂ ਕਿੱਦਾਂ?
ਦੱਸੋ ਸਰ, ਸਾਨੂੰ ਨਹੀਂ ਹਲੇ ਪਤਾ ਜੀ ਬੇਦਖਲ ਪੁਲਿਸ ਨੂੰ ਦਿਖਾਇਆ ਕਿ ਨਹੀਂ ਦਿਖਾਇਆ ਹੈਗਾ।
ਹੂੰ
ਸਾਨੂੰ ਕੁਛ ਨਹੀਂ ਦੱਸਿਆ, ਸਾਨੂੰ ਇਹੀ ਦੱਸਦੇ ਆ ਕਿ
ਪਰ ਭਾਜੀ, 14 ਨੂੰ ਇੱਕ ਦਿਨ ਪਹਿਲਾਂ ਮੁੰਡਾ ਸਾਡਾ ਚਲਾ ਗਿਆ ਜੀ।
ਹਾਂਜੀ।
ਆਪਾਂ ਨੈਕਸਟ ਡੇ ਮੁੰਡੇ ਨੂੰ ਬੇਦਖਲ ਕਰ ਰਹੇ ਆ। ਮੁੰਡਾ ਸਾਡੇ ਕੋਲ ਰਹਿ ਰਿਹਾ ਸੀਗਾ, ਮੁੰਡਾ ਚਲਾ ਗਿਆ, ਇੱਕ ਦਿਨ ਬਾਅਦ ਅੱਜ ਬੇਦਖਲ ਕਰ ਦਿਆ।
ਹੂੰ
ਕੀ ਇਹ ਵੈਲਿਡ ਹੋਣਾ ਚਾਹੀਦਾ?
ਹੂੰ
ਏਦਾਂ ਜਿੰਨੀਆਂ ਮਰਜ਼ੀ ਕੁੜੀਆਂ ਆਉਣਗੀਆਂ, ਮੁੰਡਿਆਂ ਨੂੰ ਬੇਦਖਲ ਕਰ ਦੇਣਗੇ ਤੇ ਅਗਲੇ ਕੁੜੀਆਂ ਜਿੱਥੇ ਮਰਜ਼ੀ ਜਾਣਗੀਆਂ। ਕੁੜੀਆਂ ਵਿਚਾਰੀਆਂ ਕੀ ਕਰਨਗੀਆਂ, ਕਿੱਥੇ ਜਾਣਗੀਆਂ?
ਹੂੰ
ਪੁਲਿਸ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ। ਪੁਲਿਸ ਵਾਲਿਆਂ ਨੇ ਤਾਂ ਉਹਨਾਂ ਨੂੰ ਦੇਤੀ ਰਾਏ ਕਿ ਤਾਲੇ ਲਾਓ ਤੇ ਚਲੇ ਜਾਓ।
ਸਰ ਸਾਰਾ ਕਾਨੂੰਨ ਮੁੰਡਿਆਂ ਵਾਲੇ ਵਾਸਤੇ ਹੈਗਾ, ਕੁੜੀ ਵਾਲੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ।
ਸਮੇਤ ਦਾਦੀ ਮਾਂ, ਸਮੇਤ ਦਾਦੀ ਮਾਂ ਗਏ ਆ।
ਹੂੰ
ਅਸੀਂ ਕੁੜੀ ਵਿਆਹੀਏ, ਪਾਲ ਪੋਸ ਕੇ ਵੱਡੀ ਕੀਤੀ, ਕਿਸੇ ਦੂਸਰੇ ਘਰ ਭੇਜੀਏ, ਵਿਆਹ ਕੇ ਭੇਜੀਏ, ਉਸ ਘਰ ਦੀ ਨੂੰਹ ਬਣ ਕੇ ਰਵੇ ਤੇ ਨੂੰਹ ਨੂੰ ਧੱਕੇ ਮਾਰੇ ਘਰੋਂ ਬਾਹਰ ਕੱਢ ਦਿੱਤਾ ਜਾਵੇ।
ਦਾਦੀ ਮਾਂ ਉੱਥੇ ਕੀ ਕਰਨਗੇ ਐਸਐਚਓ ਸਾਹਿਬ ਕੋਲ, ਹੈਨਾ? ਇਹ ਵੀ ਚੀਜ਼ ਸੋਚਣੀ ਚਾਹੀਦੀ। ਜਾਣ ਕੇ ਤਾਲਾ ਲਗਾ ਕੇ ਚਲ ਗਏ ਕਿ ਕੁੜੀ ਅੰਦਰ ਐਂਟਰ ਨਾ ਹੋ।
ਹੂੰ
ਕੱਲ ਵੀ ਕੁੜੀ ਨੂੰ ਛੱਡਣਾ ਹੈ, ਕੱਲ ਵੀ ਕੁੜੀ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਸੀ।
ਕਾਰਨ ਕੀ ਮਤਲਬ ਕੀ ਲੱਗਦਾ, ਕਾਰਨ ਕੀ ਲੱਗਦਾ ਤੁਹਾਨੂੰ ਇਹਦਾ?
ਕਾਰਨ ਜਾਣ ਕੇ ਨਹੀਂ ਕਹਿੰਦੇ ਕੁੜੀ ਨੂੰ ਰੱਖਣਾ ਨਹੀਂ। ਇਹਨਾਂ ਨੂੰ ਪਤਾ ਵਾ ਕਿ ਮੁੰਡਾ ਕਿੱਥੇ ਹੈ।
ਕਿੱਥੇ ਹੈ?
ਹੂੰ ਮਤਲਬ
ਇਹ ਚਾਹੁੰਦੇ ਆ ਕਿ ਕੁੜੀ ਦਾ divorce ਕਰਾਓ ਅਸੀਂ ਤੇ ਅਸੀਂ ਦੂਜੀ ਨੂੰ ਲੈ ਕੇ ਆਈਏ।
ਕਿ ਘਰਦਿਆਂ ਨੂੰ ਪਤਾ ਇਹਨਾਂ ਦੇ।
ਹਾਂਜੀ, ਸਭ ਪਤਾ ਹੈ।
ਸਭ ਕੁਝ ਪਤਾ ਹੈਗਾ ਜੀ।
ਹੂੰ ਤੇ ਜਿਹੜਾ ਲੜਕੇ ਦਾ ਜੀਜਾ, ਉਹ ਤੁਹਾਨੂੰ ਦੱਸ ਰਿਹਾ ਮਤਲਬ ਕਿ ਇਦਾਂ?
ਇਹ ਤੋਂ ਜਦ ਤੱਕ ਇਹਦੇ ਭਰਾ ਨੂੰ, ਹਾਂਜੀ, ਲੜਕੇ ਜੀਜੇ ਦਾ ਸਾਰਾ ਹੱਥ ਵਿੱਚ ਹੈਗਾ ਵਾ, ਇਹਦੀ ਭੈਣ ਰਿੰਪੀ ਦਾ ਸਾਰਾ ਵਿੱਚ ਹੈਗਾ ਵਾ।
ਹੂੰ
ਉਹਨਾਂ ਦੇ ਹੱਥ ਤੋਂ ਬਗੈਰ ਭਾਜੀ ਇਹ ਕੋਈ ਕੰਮ ਨਹੀਂ ਹੋ ਰਿਹਾ ਹੈਗਾ।
ਹੂੰ
ਉਹਦੇ ਮਾਪੇ ਬੋਲਣ ਨਾ ਬੋਲਣ, ਉਹ ਪ੍ਰਧਾਨ ਪਹਿਲੇ ਬਣ ਕੇ ਬੋਲਦੇ ਪਏ ਆ ਕਿ ਤੂੰ ਇੱਥੇ ਨਹੀਂ ਰਹਿਣਾ।
ਉਹ ਦੋਨੋਂ ਬਹੁਤ ਪ੍ਰਧਾਨ ਬਣੇ। ਮਹੀਨਾ ਹੋ ਗਿਆ ਅੱਜ ਇੱਥੇ ਬੈਠਿਆਂ ਨੂੰ, ਅੱਜ ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ।
ਹੂੰ
ਦੱਸੋ, ਇਹਨਾਂ ਦਾ ਸਕਾ ਜੀਜਾ ਵੀ ਨਹੀਂ ਹੈਗਾ ਉਹ।
ਉਹਨਾਂ ਸਕਾ ਜੀਜਾ ਵੀ ਨਹੀਂ ਹੈਗਾ, ਸਿਰਫ ਭੂਆ
ਅੱਛਾ ਜੀ।
ਔਰ ਮੈਨੂੰ ਧਮਕੀਆਂ ਦਿੰਦਾ ਹੈ ਕਿ ਜਿਹੜੀ ਮਰਜ਼ੀ ਪੁਲਿਸ ਨੂੰ ਬੁਲਾ ਲੈ, ਤੈਨੂੰ ਇੱਥੇ ਮੈਂ ਅੰਦਰ ਐਂਟਰ ਨਹੀਂ ਹੋਣ ਦੇਵਾਂਗਾ।
ਦਾ ਜਵਾਈ ਹੈਗਾ ਨਾ ਭੂਆ ਦਾ।
ਧਮਕੀਆਂ ਦੇਣ ਦਾ, ਕੱਲ ਨੂੰ ਮੈਨੂੰ ਮਰਵਾ ਦਿੱਤਾ ਫਿਰ ਮੈਂ ਕੀ ਕੀਤਾ ਜਾਵੇ?
ਕੌਣ ਦਿੰਦਾ ਧਮਕੀਆਂ ਤੁਹਾਨੂੰ?
ਇਹਨਾਂ ਦਾ ਜੀਜਾ। ਉਹ ਮੈਨੂੰ ਫੋਨ ਕਰਕੇ ਮੇਰੇ ਪਾਪਾ ਨੂੰ ਮੈਨੂੰ ਕਹਿੰਦਾ ਕਿ ਜਿੱਥੇ ਮਰਜ਼ੀ ਪੁਲਿਸ 'ਚ ਭੱਜ ਲਓ, ਜਿੱਥੇ ਮਰਜ਼ੀ ਭੱਜ ਲਓ, ਕੁੜੀ ਘਰ ਅਸੀਂ ਐਂਟਰ ਨਹੀਂ ਹੋਣ ਦੇਣੀ।
ਹੂੰ
ਕੱਲ ਨੂੰ ਸਰ ਮੈਂ ਕਿਤੇ ਜਾਂਦੀ ਹੋਵਾਂ, ਮੈਨੂੰ ਇਹਨਾਂ ਨੇ ਜੀਜੇ ਨੇ ਮਰਵਾ ਦਿੱਤਾ ਹੋਵੇ, ਫਿਰ ਕੌਣ ਮੈਨੂੰ ਸਾਥ ਦੇਗਾ? ਮੈਨੂੰ ਦੱਸੋ ਇਸ ਚੀਜ਼ ਨੂੰ।
ਹੂੰ ਚਲੋ ਇਦਾਂ ਤਾਂ ਨਹੀਂ ਤੁਹਾਨੂੰ ਕੋਈ ਮਰਵਾਉਂਦਾ, ਪ੍ਰਸ਼ਾਸਨ ਤੁਹਾਡੇ ਨਾਲ ਆ, ਪੁਲਿਸ ਜੇ ਤੁਸੀਂ ਪੁਲਿਸ ਨੂੰ ਬੁਲਾਇਆ, ਪੁਲਿਸ ਤੁਹਾਡੇ ਨਾਲ ਹੈ ਜੀ।
ਅੱਜ ਦੀ ਆਪਾਂ ਮੈਟਰ ਸਰ ਇਹਨਾਂ ਦਾ ਕੀ ਪਤਾ ਜੀ, ਮੈਨੂੰ ਬਾਹਰ ਕੱਢ ਰਹੇ ਆ ਤੇ ਬਹੁਤ ਕੁਝ ਕਰਵਾ ਸਕਦੇ ਆ, ਬਹੁਤ ਕੁਝ।
ਹੂੰ
ਜਿਹੜਾ ਬੰਦਾ ਬਾਹਰ ਕੱਢ ਕੇ ਤਾਲੇ ਲਾ ਕੇ ਚਲ ਗਿਆ ਤੇ ਉਹ ਬਹੁਤ ਕੁਝ ਕਰਵਾ ਸਕਦਾ।
ਹੁਣ ਕੀ ਮੰਗ ਕੀ ਲਾਸਟ ਤੁਹਾਡੀ?
ਸਰ ਮੇਰੀ ਮੰਗ ਇਹੀ ਹੈ ਕਿ ਜਦ ਤੱਕ ਮੁੰਡਾ ਪੇਸ਼ ਨਹੀਂ ਹੁੰਦਾ, ਮੈਨੂੰ ਇਸ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ ਜਾਵੇ ਬਸ।
ਜੀ ਠੀਕ ਹੈ ਜੀ। ਸੋ ਬਿਲਕੁਲ ਤੁਹਾਨੂੰ ਇਹ ਮਨਜੀਤ ਨਗਰ ਦੀਆਂ ਤਸਵੀਰਾਂ jalandhar ਦੀਆਂ ਸਾਂਝੇ ਕਰ ਰਹੇ, ਜਿੱਥੇ ਬਸਤੀ ਸ਼ੇਖ ਇਲਾਕੇ ਦੇ ਮਨਜੀਤ ਨਗਰ ਜਿਹੜਾ ਉੱਥੇ ਜਿਹੜਾ ਮੈਰਿਜ ਇੱਥੇ LOVE MARRIAGE ਹੋਈ ਹੈ ਤੇ ਉਸ ਤੋਂ ਬਾਅਦ ਜਿਹੜਾ ਲੜਕੀ ਆਪਣੇ ਔਰ ਕਹਿ ਰਹੀ ਕਿ ਮੈਂ ਆਪਣੇ ਘਰ ਦੇ ਵਿੱਚ ਰਹਿਣਾ, ਲੜਕੀ ਕਹਿ ਰਹੀ ਤਾਂ ਮੈਨੂੰ ਜਿਹੜਾ ਘਰੋਂ ਜਿਹੜਾ ਮੈਂ 15-20 ਦਿਨ ਪਹਿਲਾਂ ਘਰੋਂ ਗਈ ਸੀ ਲੜਕੀ, ਤਾਂ ਉਸ ਤੋਂ ਬਾਅਦ ਉਹ ਲੜਕਾ ਜਿਹੜਾ ਇਹਨਾਂ ਦੇ ਦੱਸਣ ਮੁਤਾਬਕ ਕਿਸੇ ਹੋਰ ਲੜਕੀ ਨਾਲ ਇੱਥੋਂ ਦੀ ਜਾ ਚੁੱਕਾ।
ਤਾਲਾ ਕਿਉਂ ਲਾ ਰਹੇ ਜੇ ਮੈਂ
ਸੋ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਪੁਸ਼ਟੀ ਹੈ ਨਹੀਂ ਕੀਤੀ ਜਾਂਦੀ। ਸੋ ਬਾਕੀ ਦੂਜੀ ਧਿਰ ਦੂਜਾ ਪੱਖ ਜਿਹੜਾ ਲੜਕਾ ਪੱਖ ਆ, ਆਪਣਾ ਪੱਖ ਜਿਹੜਾ ਸਾਡੇ ਨਾਲ ਜਨਤਕ ਜਿਹੜਾ ਕਰ ਸਕਦੇ ਨੇ, ਕਿਉਂਕਿ ਕਾਫੀ ਵੱਡੇ ਇਲਜ਼ਾਮ ਇਹਨਾਂ ਵੱਲੋਂ ਲਗਾਏ ਗਏ ਨੇ।
ਅੱਛਾ, ਪ੍ਰਸ਼ਾਸਨ ਨੇ ਵੀ ਨਹੀਂ ਤੁਹਾਨੂੰ ਕੋਈ ਜਵਾਬ ਦਿੱਤਾ?
ਔਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਆਇਆ ਸੀ, ਥਾਣਾ 5 ਦੀ ਪੁਲਿਸ ਜਿਹੜੀ ਹੈ ਇੱਥੋਂ ਦੀ ਜਿਹੜੀ ਜਾ ਚੁੱਕੀ ਹੈ, ਜੋ ਕਿ ਜਾਂਚ ਪੜਤਾਲ ਕਰਕੇ। ਸੋ ਪੁਲਿਸ ਪ੍ਰਸ਼ਾਸਨ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਤਾਂ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਸਾਨੂੰ ਜਿਹੜੀ ਕੰਪਲੇਂਟ ਹੈ ਇਸ ਇਲਾਕੇ ਤੋਂ ਜਿਹੜੀ ਪ੍ਰਾਪਤ ਹੋਈ ਹੈ।
ਉਹਨੇ ਮੇਰੇ ਧਿਆਨ ਧਿਆਨ ਦਿੱਤਾ। ਪੁਲਿਸ ਵਾਲਿਆਂ ਨੇ ਵੀ ਮੇਰੇ ਨਾਲ ਬਹੁਤ ਬਦਤਮੀਜੀ, ਮੈਡਮ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਇਹ ਕਦੋਂ ਹੋਈ ਬਦਤਮੀਜੀ, ਕਦੋਂ ਕੀਤੀ ਹੈ?
ਇਹ ਮੈਡਮ ਜਸਟ ਹੁਣੇ ਹੀ ਹੋ ਜਾਏ।
ਹੁਣ 5 ਮਿੰਟ ਪਹਿਲੇ, 7 ਮਿੰਟ।
ਪੁਲਿਸ ਵਾਲਿਆਂ ਨੇ ਵੀ ਮੈਨੂੰ ਇਹੀ ਕਿਹਾ, ਮੈਡਮ ਪਿੱਛੇ ਹੋਵੋ, ਤੁਸੀਂ ਪਿੱਛੇ ਹੋਵੋ। ਜਦ ਤੱਕ ਤਾਲਾ ਲਾ ਕੇ ਜਾਣ ਦਾ ਮਤਲਬ ਹੀ ਨਹੀਂ, ਸਮੇਤ ਦਾਦੀ ਮਾਂ ਨੂੰ ਆਪਣੇ ਲੈ ਕੇ ਚਲੇ ਗਏ ਉਹ।
ਪਰ ਤੁਸੀਂ ਤੇ ਇਹੀ ਕਹਿ ਰਹੇ ਕਿ ਹੂੰ
ਬਿਲਕੁਲ ਬਿਲਕੁਲ
ਬਿਲਕੁਲ, ਮੇਰੀ ਸਿਸਟਰ ਅੰਦਰ ਬੈਠੇਗੀ।
ਹੂੰ
ਅਸੀਂ ਇਹੀ ਚਾਹੁੰਦੇ ਹਾਂ ਕਿ ਉਹਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਸ ਘਰ 'ਚ ਬਹੁਤ ਕੁਝ ਹੋ ਰਿਹਾ, ਮਤਲਬ ਉਹਨਾਂ ਪੁਰਾਣਾ ਵੀ ਬਹੁਤ ਹੋਇਆ।
ਇਹ ਸਾਰਾ ਮਾਮਲਾ ਜਿਹੜਾ ਐਸਐਚਓ ਸਾਹਿਬ ਦੇ ਧਿਆਨ 'ਚ ਹੈਗਾ ਇਹ ਵਾਲਾ ਪੁਆਇੰਟ,
ਬਿਲਕੁਲ ਧਿਆਨ ਚਾਹੀਦਾ
ਹਾਂਜੀ, ਹੈ।
ਉਹ ਕੀ ਕਹਿ ਰਹੇ ਸੀ ਉਸ ਵੇਲੇ?
ਉਸ ਟਾਈਮ ਉਹਨਾਂ ਨੇ ਲਿਖਤੀ ਚ ਇਹੀ ਕਿਹਾ ਸੀਗਾ, 3-4 ਦਿਨ ਤੁਸੀਂ ਆਪਣੀ ਕੁੜੀ ਆਪਣੇ ਕੋਲ ਰੱਖੋ, ਉਸ ਤੋਂ ਬਾਅਦ ਕੁੜੀ ਆਪਣੇ ਘਰ ਜਾਏਗੀ। ਹੁਣ ਇਹ ਕਹਿ ਰਹੇ ਅਸੀਂ ਕੁੜੀ ਰੱਖਣੀ ਨਹੀਂ।
ਨਹੀਂ, ਜਦੋਂ ਤੁਸੀਂ ਇੱਥੇ ਆਏ ਹੋ, ਰੱਖਿਆ ਬਾਹਰ ਕੱਢਦੇ ਪਏ, ਤੁਸੀਂ ਉਸ ਬਾਰੇ ਦੱਸਿਆ ਐਸਐਚਓ ਸਾਹਿਬ ਨੂੰ?
ਦੇਖੋ ਜੀ, ਅਸੀਂ ਚੱਲਣ ਕੱਲ ਆਪਾਂ ਜਦੋਂ ਆਏ ਆ, ਜਦੋਂ ਕੱਲ ਅਸੀਂ ਛੱਡਣ ਵਾਸਤੇ ਆਏ ਆ, ਮੇਰਾ ਬੇਟਾ ਆਇਆ ਸੀ, ਮੇਰੀ ਨੂੰਹ ਰਾਣੀ, ਤੇ ਇਹਨਾਂ ਨੇ ਰੱਖਿਆ ਨਹੀਂ, ਜਿਹਨੂੰ ਬਾਹਰ ਕੱਢਤਾ।
112 ਤੇ ਸਰ ਫੋਨ ਕੀਤਾ ਹੈ, ਕੱਲ ਵੀ ਫੋਨ ਕੀਤਾ।
ਕਹਿੰਦੇ ਨਹੀਂ ਆਪਾਂ ਨਹੀਂ ਰੱਖਣਾ। ਇਹਦੇ ਜੀਜੇ ਨੇ ਤੇ ਇਹਦੀ ਭੈਣ ਨੇ ਕਹਿੰਦੇ ਆਪਾਂ ਨਹੀਂ ਰੱਖਣਾ। ਅਸੀਂ ਐਸਐਚਓ ਸਾਹਿਬ ਨਾਲ ਫੋਨ ਤੇ ਗੱਲ ਕੀਤੀ, ਮੈਂ ਕਿਹਾ ਸਰ ਇਦਾਂ ਦੀ ਗੱਲ ਆ। ਕਹਿੰਦਾ ਕੁੜੀਏ ਤੂੰ ਆਪਣੇ ਘਰ ਜਾ, ਜੇ ਕੋਈ ਗੱਲਬਾਤ ਹੋਊਗੀ ਸਾਨੂੰ ਅੱਗੇ ਦੱਸੀ। ਸਰ ਹੁਣ ਜਦੋਂ 112 ਤੇ ਕੰਪਲੇਂਟ ਕੀਤੀ ਹੈ ਤੇ ਤੁਹਾਡੇ ਸਾਹਮਣੇ ਤੁਸੀਂ ਸਾਰੇ ਮੀਡੀਆ ਰਾਹੀਂ ਤੁਹਾਨੂੰ ਪਤਾ ਲੱਗਦਾ ਪਿਆ ਵਾ ਕਿ ਸਾਡੇ ਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਗੱਲਬਾਤ ਨਹੀਂ ਹੋਈ।
ਉਹਨਾਂ ਨੇ ਵੀ ਕੋਈ ਗੱਲ
ਆ ਤੁਹਾਡੇ ਸਾਹਮਣੇ ਤਾਲਾ ਲੱਗਾ ਹੋਇਆ, ਤੁਹਾਡੇ ਸਾਹਮਣੇ ਪਹਿਲਾਂ ਤਾਲਾ ਖੋਲਿਆ ਸੀ, ਗੱਲਬਾਤ ਹੁੰਦੀ ਰਹੀ ਹੈ। ਗੱਲਬਾਤ ਹੋਣ ਤੋਂ ਬਾਅਦ 10-15 ਮਿੰਟ 20 ਮਿੰਟ ਗੱਲ ਹੋਈ ਹੈ ਤੇ ਤਾਲਾ ਸਰ ਮੁੰਡੇ ਨੂੰ 15 14/4 ਨੂੰ ਕੁੜੀ ਦਾ ਮੁੰਡਾ ਗਿਆ ਵਾ 14/4, ਪਿਛਲੀ 14/4 ਨੂੰ, ਪਿਛਲੀ 14/4 ਨੂੰ ਕੁੜੀ ਦੇ ਮੁੰਡਾ ਦੌੜਿਆ ਵਾ ਤੇ 15/4 ਨੂੰ ਬੇਦਖਲ
ਉਹ ਤਾਂ ਕਹਿੰਦੇ ਮੁੰਡਾ ਬੇਦਖਲ ਕਰ ਦਿੱਤਾ ਸੀ ਕਹਿੰਦੇ।
ਤੇ ਲਾਸਟ ਕਦੋਂ ਲੜਕੀ ਦੀ ਲੜਕੇ ਨਾਲ ਗੱਲ ਹੋਈ ਸੀ?
ਕਰਤਾ ਵਾ।
ਮੁੰਡੇ ਨਾਲ ਕਦੋਂ ਗੱਲ ਹੋਈ?
ਲਾਸਟ 14 ਤਰੀਕ ਨੂੰ ਗੱਲ ਹੋਈ ਸੀ ਜੀ,
14 ਗੱਲ, ਉਸ ਤੋਂ ਬਾਅਦ
ਨਹੀਂ, ਸਵਿਚ ਆਫ ਹੈ।
ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਫੋਨ ਸਵਿਚ ਆਫ ਆ ਰਿਹਾ।
ਹਾਂਜੀ,
ਫੋਨ ਸੁੱਚ ਆਫ ਆ ਰਿਹਾ।
ਹੂੰ।
ਕੀ ਉਹ ਕੀ ਕਹਿ ਰਹੇ ਕਿ ਮੈਰਿਜ ਕਰਾ ਲੈਣੀ ਅਸੀਂ?
ਉਹਨਾਂ ਨੇ ਮੇਰੀ ਨਨਾਣ ਨੂੰ ਕਾਲ ਕੀਤੀ ਹੈ, ਕੁੜੀ ਨੇ ਜਿਹੜੀ ਉਹਦੇ ਨਾਲ ਭੱਜੀ ਹੈ, ਉਹਨੇ ਮੇਰੀ ਨਨਾਣ।
ਅਸੀਂ ਮੈਰਿਜ ਕਰਵਾ ਲਈ ਹੈ।
ਅੱਛਾ, ਕਰਵਾ ਲਈ ਹੈ।
ਹਾਂਜੀ, ਤੇ ਸਰ ਮੈਨੂੰ ਇੱਥੇ ਦੱਸੋ ਕਿ ਆਹ ਕਿੱਥੇ ਰੂਲ ਚਾਲੂ ਹੋਇਆ ਹੈ ਕਿ ਇੱਕ ਪਾਸੇ divorce ਹੋਇਆ ਨਹੀਂ ਤੇ ਆਪਾਂ ਦੂਜੇ ਪਾਸੇ ਵਿਆਹ ਕਰਾ ਲਈਏ? ਕਿੱਥੇ ਮਤਲਬ ਮੈਟਰ ਇਹਨਾਂ ਦੇ ਇਹ ਹੈ ਕਿ ਆਪਾਂ ਇਹਨੂੰ ਬਾਹਰ ਕੱਢ ਦਿੱਤਾ ਜਾਵੇ ਤੇ ਅਸੀਂ ਦੂਜੀ ਕੁੜੀ ਨੂੰ ਲਿਆ ਕੇ ਵਸਾ ਲਿੱਤਾ ਜਾਵੇ। ਸਰ, ਇਹ ਕਿੱਥੇ ਮੈਨੂੰ ਦੱਸ ਦਿਓ ਕਿ ਪੁਲਿਸ ਪ੍ਰਸ਼ਾਸਨ ਵੀ ਇਹਦਾ ਮਤਲਬ ਫਿਰ ਨਾਲ ਹੀ ਹੈ ਇਸ। ਜਦੋਂ ਮੇਰੀ ਸੁਣਵਾਈ ਨਹੀਂ ਹੋਗੀ, ਮੈਂ ਤਾਂ ਕਹੂੰਗੀ ਨਾਲ ਹੈ। ਠੀਕ ਹੈ, ਹੁਣ ਵੀ ਤਾਲਾ ਲਾ ਕੇ ਚਲੇ ਗਏ, ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਹੁਣ ਤੁਹਾਨੂੰ ਥਾਣੇ ਬੁਲਾਇਆ, ਤੁਸੀਂ ਜਾ ਰਹੇ ਹੋ ਹੁਣ ਥਾਣੇ?
ਸਰ, ਮੈਂ ਨਹੀਂ ਜਾ ਰਹੀ। ਮੈਂ ਕਿਉਂ ਜਾਵਾਂ? ਮੈਂ ਇੱਥੇ ਹੀ ਬੈਠੂੰਗੀ। ਇੱਕ ਦਿਨ ਤਾਂ ਤਾਲਾ ਖੋਲਣਗੇ ਹੀ ਨਾ, ਕਿ ਆਪਣੇ ਰਹਿਣ ਵਾਸਤੇ ਵੀ ਖੋਲਣਗੇ ਨਾ, ਫਿਰ ਮੈਂ ਅੰਦਰ ਐਂਟਰ ਹੋਵਾਂਗੀ। ਫਿਰ ਦੁਬਾਰਾ ਤੋਂ ਪੁਲਿਸ ਆਏਗੀ, ਉਹ ਮੈਂ ਬਾਅਦ ਚ ਦੇਖਾਂਗੀ ਕੀ ਕਰਨਾ ਕੀ ਨਹੀਂ, ਬਟ ਹਲੇ ਮੈਂ ਇੱਥੇ ਹੀ ਬੈਠੀ ਹਾਂ, ਮੈਂ ਨਹੀਂ ਜਾਂਦੀ ਥਾਣੇ, ਬਸ।
ਠੀਕ ਹੈ ਜੀ।
ਤਾਂ ਬਿਲਕੁਲ ਦੇਖ ਸਕਦੇ ਹੋ, ਲੜਕੀ ਦਾ ਕਹਿਣਾ ਕਿ ਮੈਂ ਗੇਟ ਦੇ ਬਾਹਰ ਇੱਥੇ ਆਪਣੇ ਘਰ ਦੇ
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਪ੍ਰਿਯਾਂਸ਼ੂ ਹੈ ਮੇਰਾ ਨਾਮ, ਔਰ ਜੋ ਲੜਕਾ ਭੱਜਿਆ ਉਹਦਾ ਨਾਮ ਗੌਰਵ ਸਿੰਘ ਹੈ।
ਬਾਹਰ ਹੀ ਰਹਿਣਾ ਵਾ। ਜਿਹੜੀ ਖਬਰ ਕਰਾ ਰਹੇ ਹੋ ਤੁਸੀਂ, ਆਪਣੀ ਮਰਜ਼ੀ ਨਾਲ ਹੀ ਕਰਾ ਰਹੇ ਹੋ ਖਬਰ, ਜਿਹੜੀ ਬਿਆਨ ਜਿਹੜੇ ਦੇ ਰਹੇ ਹੋ?
ਹਾਂਜੀ ਜੀ, ਮੈਂ ਆਪਣੀ ਹਾਂਜੀ ਸਾਰਾ ਮੈਂ ਆਪਣੀ ਮਰਜ਼ੀ ਨਾਲ ਹੀ ਦੇ ਰਹੀ ਹਾਂ, ਕਿਸੇ ਦੇ ਮੈਨੂੰ ਕਹਿਣ ਤੇ ਨਹੀਂ ਦਿੱਤਾ ਜਾ ਰਿਹਾ।
ਇਨਸਾਫ ਚਾਹੀਦਾ ਤੁਹਾਨੂੰ ਮਤਲਬ।
ਹਾਂਜੀ, ਇਨਸਾਫ ਚਾਹੀਦਾ ਸਰ ਕਿ ਮੈਨੂੰ ਇਸ ਘਰ ਵਿੱਚ ਰਹਿਣ ਨੂੰ ਜਗ੍ਹਾ, ਮੈਂ ਸੜਕਾਂ ਤੇ ਥੋੜ੍ਹਾ ਨਾ ਸਰ ਰਹਿਣਾ।
ਜੀ ਠੀਕ ਹੈ। ਸੋ ਬਿਲਕੁਲ ਇਨਸਾਫ ਦੀ ਗੁਹਾਰ ਜਿਹੜੀ ਲੜਕੀ ਇਹ ਲਗਾ ਰਹੀ ਹੈ, ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਇਹਨਾਂ ਨੂੰ ਬਣਦਾ ਇਨਸਾਫ ਮਿਲੇ। ਔਰ ਪੁਲਿਸ ਅਧਿਕਾਰੀ ਵੀ ਜਿਹੜੇ ਆ, ਦੱਸਿਆ ਜਾ ਰਿਹਾ ਕਿ ਥਾਣਾ 5 ਦੀ ਪੁਲਿਸ ਨੂੰ ਪਹਿਲਾਂ ਹੀ ਇਸ ਮਾਮਲੇ ਦਾ ਪਤਾ, ਪਰ ਕੋਈ ਵੀ ਜਿਹੜੀ ਉਹਨਾਂ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਜਾਂ ਇਹਨਾਂ ਨੂੰ ਬਣਦਾ ਇਨਸਾਫ ਨਹੀਂ ਦਵਾਇਆ ਗਿਆ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਦੂਜਾ ਪੱਖ ਸਾਡੀ ਖਬਰ ਦੇਖਦਾ ਹੋਵੇ ਤੇ ਆਪਣਾ ਪੱਖ ਜਿਹੜਾ ਸਾਂਝਾ ਕਰ ਸਕਦਾ।